25 25 50 ਮੈਨੂੰ ਤੇਰੇ ਨੇੜੇ ਤੇੜੇ ਮੱਝ ਬੈਠੀ ਵਿਖਾ। ਤੂੰ ਅਮਨ ਨੂੰ ਵੇਖ ਕੇ ਬੋਲਿਆ। ਆਵੇ ਮੱਝ ਦੇ ਨਾਲ ਹੀ ਆਏ
ਆ ਮੰਮੀ ਆਪਦੀਆਂ ਉਂਗਲ ਕਰੀ ਜਾਂਦਾ। ਆ ਗੁਰਦੀਪ, ਤੇਰਾ ਮੁੰਡਾ ਤੇਰਾ ਉਂਗਲ।
ਦੀ ਮੇਰੇ ਤਾਂ ਤੈਨੂੰ ਗੁੱਸੇ ਦਾ ਵੀ ਨਹੀਂ ਪਤਾ ਫਿਰ।
ਤਾਂ ਕੀ ਕਰ ਲੇਗਾ ਮੇਰਾ? ਹੁਣ ਲਵਾ ਕੇ ਵੇਂਦਾ ਹੱਥ ਮੈਨੂੰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਬਸ ਬਸ, ਐਂ ਤਾਂ ਹੋ ਗਿਆ ਸਾਫ਼, ਐਂ ਤਾਂ ਹੋ ਗਈ ਸਾਫ਼। ਹੈਂ ਕਿੱਡੀਏ ਜੀਏ ਸਵੇਰੇ ਚਪੇੜਾਂ ਕਿੰਨੀਆਂ ਮਾਰ ਕੇ ਆਈ ਮੇਰੇ। ਤੂੰ ਕੀ ਸੋਚੀ ਪਈ ਨੀ? ਉਹ ਔਖਾ ਕਿਵੇਂ ਵੇਂਦੀ ਮੇਰੇ ਨਾਲ। ਲੈ ਹੁਣ ਕੀ ਹੋ ਗਿਆ ਈ? ਆਹ, ਢਿੱਡ ਤੇ ਮਾਰੀ। ਬਾਹਲਾ ਦੁਖੀ ਰਹਿੰਦੀ ਆ ਮੇਰੇ ਤੋਂ ਤਾਂ। ਇੱਧਰ ਆਏ, ਖੜੇ ਕਰਨ ਲੱਗੇ ਵਾਲ ਇਹਦੇ, ਖੜੇ ਹੀ ਨਹੀਂ ਹੁੰਦੇ ਇਹਦੇ ਵਾਲ। ਉਹ ਭੱਜ ਗਿਆ, ਉਹ ਚਲ ਗਿਆ। ਉਹ ਮੋਟੀ ਜਿਹੀ ਦੀਆਂ ਗੱਲਾਂ ਪੱਟ, ਇਹਦੀਆਂ ਪੱਟ।
ਲਓ ਵੀ ਪਰੋਂ ਰੋਡਾ ਰੋਡਾ ਘਰ ਹੋ ਗਿਆ, ਠੀਕ ਆ। ਓਕੇ ਓਕੇ, ਔਰ ਬਤਾਓ ਕੈਸੇ ਹੋ?
ਕੰਮ ਕੋਈ ਕਰੀ ਜਾਂਦਾ।
ਕੰਮ ਕਰੋ ਫਿਰ। ਹਾਂ
ਇਹਨਾਂ ਨੂੰ ਇੱਧਰ ਕਿੱਧਰ ਵਾੜੀ ਹੁੰਦੇ? ਇੱਥੇ ਕੋਈ ਥਾਂ ਹੈਗਾ ਵਾ ਵਾੜਨ ਲਈ?
ਆ ਬੇਬੇ ਆਈ ਬਣਵਾਉਂਦਾ ਵੀਰੇ।
ਚੱਲ ਇਹਨੂੰ ਲੈ ਕੇ ਹੁਣ ਤੋਂ ਵਿਚਾਲੇ ਖੜਾ ਕਰਦਾ ਗਾਂ ਕੰਧ ਦੇ ਨਾਲ ਹੀ ਖੜੇ ਹੁੰਦੇ ਗੇ।
ਦੇ ਮਗਰ
ਚੱਲ ਕੰਧ ਦੇ ਨਾਲ ਗਾਂਹ ਕਰਕੇ ਖੜਾ ਕਰਕੇ ਆ।
ਸੋਢੀ ਸਾਈਕਲ ਸਟੋਰ ਨੂੰ ਬੇਨਤੀ ਆ, ਸਾਨੂੰ ਸਾਈਕਲ ਨਵੇਂ ਦਿੱਤੇ ਜਾਣ।
ਅਗਲੇ ਤੇਰੇ ਕਿੱਥੇ ਗਏ ਆ ਤੇਰੇ ਪਿਓ?
ਮੰਮੀ ਇਹ ਪਿਓ ਨਹੀਂਗਾ, ਠੀਕ ਆ ਨਾ, ਸਾਈਕਲ ਆ। ਮਾੜਾ ਚੰਗਾ ਬੋਲਦੀ ਮੇਰੇ ਡੈਡੀ ਨੂੰ।
ਬੋਲਦੀ ਤੇਰੇ ਡੈਡੀ ਨੂੰ ਇੱਥੇ।
ਗਿੱਜੀ ਹੋਏਗੀ ਕਿਸੇ ਹੋਰ ਦੀ, ਮੇਰੇ ਤਾਂ ਤੈਨੂੰ ਗੁੱਸੇ ਦਾ ਵੀ ਨਹੀਂ ਪਤਾ ਫਿਰ।
ਤਾਂ ਕੀ ਕਰ ਲੇਗਾ ਮੇਰਾ? ਹੁਣ ਲਵਾ ਕੇ ਵੇਂਦਾ ਹੱਥ ਮੈਨੂੰ। ਉਹ ਤਾਂ ਤੋੜਤਾ ਸੀ ਉਹਨੂੰ।
ਆਦੇ ਪਾਪੇ ਵੱਲ ਜਾ ਹੁਣ। ਹੁਣ ਜਾਂਦਾ ਨਹੀਂ ਪੈਸੇ ਮੰਗਣ ਉਹਦੇ ਵੱਲ? ਹੈ ਕਾਹਤੋਂ ਨਹੀਂ ਜਾਂਦਾ ਪਿਆ? ਸੌਂ ਕੇ ਦੱਸੀ ਕਾਹਤੋਂ ਨਹੀਂ ਜਾਂਦਾ? ਬੀਬੀ ਧੋਣੀਆਂ, ਬੀਬੀ ਦੇ ਤਾਂ ਸਾਰੇ ਚਾਲੂ ਆ। ਆ ਪੈਸੇ ਲੈਣ ਆਇਆ ਤੇ ਇੱਧਰ ਆ ਦੇ ਬਾਈ ਤੋਂ। ਆਉ ਲੈ ਲੈ ਲਾ।
ਅੱਜ ਘਰ ਨੂੰ ਆ ਗਈ।
ਨਿਕਲ ਜਾ ਬੋਲੇ ਜੋ ਉੱਤੋਂ ਦੀ ਘੁੰਮ ਗਏ। ਫੁੱਟ 25 25 50 ਮੈਨੂੰ ਤੇਰੇ ਨੇੜੇ ਤੇੜੇ ਮੱਝ ਬੈਠੀ ਵਿਖਾ। ਤੂੰ ਅਮਨ ਨੂੰ ਵੇਖ ਕੇ ਬੋਲਿਆ, ਅਮਨ ਨੂੰ ਵੇਖ ਕੇ ਇਸ਼ਾਰੇ ਕਰਦਾ।
ਤੂੰ ਕਹਿਣਾ ਕਿ ਜਾਣਾ ਵਾਲ ਹੈ।
ਮੈਂ ਤਾਂ ਬੋਲੇ।
ਤੇ ਤੂੰ ਫਿਰ ਕੀ ਆ? ਇਹ ਕੀ ਆ ਫਿਰ ਜਿਹੜਾ ਪੁੱਛਣ ਦਿਆ?
ਇਹਨੂੰ ਪੁੱਛ, ਪੁੱਛਣ ਵਾਲੇ।
ਅਮਨ ਮੱਝ, ਅਮਨ ਮੱਝ ਹੈ।
ਤੂੰ ਕੀ ਆ? ਤੂੰ ਕੀ ਆ?
ਆਪਾਂ ਕੋਲ ਨਹੀਂ।
ਜੂਈ ਕਿੱਥੇ ਆ ਮੱਝ? ਵੇਖੀ ਓ ਨੀ ਆਵੇ ਮੱਝ ਦੇ ਨਾਲ ਹੀ ਆ।
ਉਂਗਲ ਕਰੀ ਜਾਂਦਾ।
ਆਏ।
ਗੁਰਦੀਪ, ਤੇਰਾ ਮੁੰਡਾ ਤੇਰੇ ਵੱਲ ਉਂਗਲ ਕਰੀ ਜਾਂਦਾ। ਗੁਰਦੀਪ, ਤੇਰਾ ਮੁੰਡਾ ਤੇਰੇ ਵੱਲ ਉਂਗਲ ਕਰੀ ਜਾਂਦਾ ਈ।
ਨਾਓ ਸ਼ੈੱਡ ਕੰਪਲੀਟ।
ਮੰਮਾ ਝੂਠ
ਅੰਦਰ ਕੈਮਰਿਆਂ ਦੇ। ਆ ਟੁੱਟੀ ਹੋਈ ਇਥੋਂ, ਹਾਂ ਟੁੱਟੀ ਹੋਈ ਇਥੋਂ, ਪੁਰਾਣੀ ਪਾਤੀ ਚੱਕ ਦੀ ਗਰੀਬੀ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।